ਸਾਢੇ ਤਿੰਨ ਵਜੇ ਦਾ ਰਾਤ ਦਾ ਸੁਬਾਹ ਦਾ ਟਾਈਮ ਹੈ। ਅਸੀਂ ਆ ਖਨੌਰੀ ਬਾਰਡਰ ਦੀ ਸਟੇਜ ਇਸ ਟਾਈਮ ਤੇ ਚਲਾ ਕੇ ਅਸੀਂ ਪੰਜਾਬ ਤੇ ਹਰਿਆਣੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਘਰਾਂ ਦੇ ਵਿੱਚ ਨਾ ਬੈਠੋ, ਸਮੇਤ ਪਰਿਵਾਰ, ਸਾਡੀਆਂ ਬੀਬੀਆਂ ਭੈਣਾਂ, ਸਾਡਾ ਹਰ ਕਿਸਾਨ, ਹਰ ਨੌਜਵਾਨ ਸਾਡਾ ਤੁਰੰਤ ਜਲਦੀ ਤੋਂ ਜਲਦੀ ਉੱਠੋ, ਘਰਾਂ ਦੇ ਵਿੱਚ ਖਨੌਰੀ ਬਾਰਡਰ ਤੇ ਮੋਰਚੇ ਦੇ ਵਿੱਚ ਪਹੁੰਚੋ। ਅਗਲਾ ਪ੍ਰੋਗਰਾਮ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ ਆ, ਚੱਲਣਾ ਹਰ ਹਾਲਤ ਦੇ ਵਿੱਚ। ਲੋੜ ਪਈ ਕੋਈ ਹੋਰ ਵੀ ਪ੍ਰੋਗਰਾਮ ਦਿੱਤਾ ਜਾ ਸਕਦਾ ਹੈ। ਸੋ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਰੰਤ ਉੱਠ ਕੇ ਘਰਾਂ ਦੇ ਵਿੱਚੋਂ ਖਨੌਰੀ ਬਾਰਡਰ ਤੇ ਮੋਰਚੇ ਦੇ ਵਿੱਚ ਪਹੁੰਚੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਕੁਆਲੀ, ਜ਼ਿਲ੍ਹਾ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਖੜੇ ਹਾਂ ਜੀ ਖਨੌਰੀ ਬਾ। ਅੱਜ ਦੇ ਦਿਨ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਉਹ ਮਰਨ ਵਰਤ ਸ਼ੁਰੂ ਕਰਨ ਜਾ ਰਹੇ ਸੀ, ਪਰ ਪੰਜਾਬ ਸਰਕਾਰ ਦੀ ਕੋਝੀ ਹਰਕਤ ਸਾਹਮਣੇ ਆਈ ਆ। ਤਕਰੀਬਨ ਤਿੰਨ ਵਜੇ ਜਦੋਂ ਵੇਖਿਆ ਉਹਨਾਂ ਨੇ ਵੀ ਕਿਸਾਨ ਸਾਰੇ ਸੁੱਤੇ ਪਏ ਨੇ, ਸਰਦਾਰ ਜਗਜੀਤ ਸਿੰਘ ਜੀ ਦੇ ਡੱਲੇਵਾਲ ਦੇ ਟੈਂਟ ਦੇ ਉੱਤੇ ਹਮਲਾ ਹੁੰਦਾ ਜੀ ਤੇ ਕਰੀਬ ਤਿੰਨ ਚਾਰ ਸੌ ਦੇ ਕਰੀਬ ਪੁਲਿਸ ਵਾਲਾ ਜਿਹੜਾ ਉਹ ਸਿਵਲ ਦੇ ਵਿੱਚ ਆਣ ਕੇ ਜਿਹੜਾ ਉਹ ਪਹਿਲਾਂ ਰੇਕੀ ਕਰਦੇ ਆ ਤੇ ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਚੁੱਕ ਕੇ ਲੈ ਜਾਇਆ ਜਾਂਦਾ ਵਾ, ਅਰੈਸਟ ਕਰ ਲਿਆ ਗਿਆ ਵਾ। ਇਹ ਬਹੁਤ ਹੀ ਕੋਝੀ ਹਰਕਤ ਆ। ਹੁਣੇ ਹੀ ਜਿਹੜੀ ਮੀਟਿੰਗ ਆ ਉਹ ਸਾਡੀ ਚੱਲਣ ਲੱਗੀ ਆ, ਕੋਈ ਤਿੱਖਾ ਐਕਸ਼ਨ ਜਿਹੜਾ ਇਹਦੇ ਮੁਤਲਕ ਆਪਾਂ ਦੇਣ ਜਾ ਰਹੇ ਆ। ਸੋ ਇਹ ਜਿਹੜੀ ਨਿੰਦਣਯੋਗ ਘਟਨਾ ਪੰਜਾਬ ਦੀ ਸਰਕਾਰ ਨੇ ਕੀਤੀ ਆ, ਉਸ ਤੇ ਅਸੀਂ ਕੋਈ ਤਿੱਖਾ ਐਕਸ਼ਨ ਜਿਹੜਾ ਉਹ ਲੈਣ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਗ੍ਰਿਫਤਾਰ ਕੀਤਾ ਗਿਆ ਸਰਦਾਰ ਡੱਲੇਵਾਲ ਸਾਹਿਬ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਗ੍ਰਿਫਤਾਰ ਕੀਤੇ